ਹੈਲੋ, ਮਾਰ ਰਿਹਾ ਝਾੜੂ?
ਹਾਂਜੀ, ਮਾਰਦੀ ਪਈ।
ਤੇ ਥੱਲੇ ਵੀ ਸਫਾਈ ਸਫੂਈ ਕਰ ਲਿਆ ਕਰ।
ਥੱਲੇ ਤੇ ਸਫਾਈ ਰੋਜ਼ ਹੁੰਦੀ ਆ ਜੀ।
ਕਿੱਥੇ? ਉਹ ਵੇਖੀ ਨਹੀਂ ਬੈਠ ਕੇ ਵਿੱਚ ਕੀ ਹਾਲ ਹੋਇਆ ਪਿਆ ਵਾ ਉੱਥੇ, ਕੋਈ ਮੈਂ ਸੋਫਿਆਂ ਤੇ ਕੀ ਖਿਲਰਿਆ ਪਿਆ ਵਾ, ਉਹਦੇ ਵੀ ਧਿਆਨ ਕਰ ਲਿਆ ਕਰ ਕਿ ਨਹੀਂ?
ਦੱਸੋ, ਦਿਹਾੜੀ 'ਚ ਇੰਨੇ ਜਾਣੇ ਆਉਂਦੇ ਜਾਂਦੇ ਆ, ਤੁਹਾਡੇ ਕਿਤੇ 'ਚ ਮੈਂ ਸਫਾਈ ਨਹੀਂ ਕਰਦੀ? ਮੈਂ ਤੇ ਉੱਠਦਿਆਂ ਚਾਹ ਪੀ ਕੇ ਤਾਂ ਸਫਾਈ ਵੱਲ ਹੋ ਜਾਂਦੀ ਆ। ਆ ਸਵੇਰ ਦੀ ਹੁਣ ਮੈਂ ਥੱਲੇ ਸਾਰੇ ਸਫਾਈ ਕਰ ਰਹੀ ਹਾਂ। ਹੁਣ ਆ ਮੰਮੀ ਜੀ ਆਂਦੇ ਸੀ ਵੀ ਛੱਤ ਹੁੰਜਣੀ ਆ, ਹੁਣ ਮੈਂ ਛੱਤ ਹੁੰਜਣ ਡਈ ਆ।
ਅੱਛਾ, ਮੇਰੀ ਗੱਲ ਸੁਣ, ਤੈਨੂੰ ਇੱਕ ਗੱਲ ਕਹੀ ਸੀ ਮੈਂ,
ਕੀ?
ਚੇਤਾ ਭੁੱਲ ਗਈ ਆ? ਆਹ ਇਦਾਂ ਦੀਆਂ ਹਰਕਤਾਂ ਕਿਉਂ ਕਰਦੀ ਆ? ਜਾਣ ਕੇ ਅਣਜਾਣ ਬਣਦੀ ਆ ਕਿ ਤੂੰ ਮੇਰੇ ਕਰਕੇ ਕਰਦੀ ਇਦਾਂ? ਕਿ ਪਤਾ ਹੁੰਦਾ ਤੈਨੂੰ ਸਾਰਾ ਕੁਝ, ਫਿਰ ਵੀ ਕੀ ਕੀ?
ਰਣਜੀਤ, ਮੇਰੀ ਗੱਲ ਸੁਣ ਲਓ ਧਿਆਨ ਨਾਲ।
ਹਾਂ।
ਮੈਂ ਉਹਨਾਂ ਨਾਲ ਗੱਡੀ ਦੀ ਗੱਲ ਕੀਤੀ ਸੀ।
ਵੇਖਿਆ, ਪਤਾ ਨਾ ਤੈਨੂੰ। ਅੱਛਾ, ਫਿਰ?
ਗੱਡੀ ਗੁੱਡੀ ਤੇ ਨਹੀਂ ਤੁਹਾਨੂੰ ਅਜੇ ਮਿਲਣੀ। ਤੁਹਾਨੂੰ ਮੈਂ ਪਹਿਲੇ ਵੀ ਇੰਨੀ ਗੱਲ ਕਹੀ ਆ ਕਿ ਵੀਰੇ ਸਿਰ ਤੇ ਅਜੇ ਬੜਾ ਕਰਜ਼ਾ ਵਾ। ਮੇਰੇ ਵਿਆਹ ਤੇ ਵੀ ਕਰਜ਼ਾ ਚੜ ਗਿਆ। ਉਦੋਂ ਤੁਸੀਂ ਕਿਹਾ ਸੀ ਬਰਾਤ ਵਧੀਆ ਹੋਣੀ ਚਾਹੀਦੀ ਆ ਤੇ ਮਿਲਣੀ ਫਲਾਣੇ ਫਲਾਣੇ ਦੀ ਜ਼ਰੂਰ ਹੋਣੀ ਚਾਹੀਦੀ ਆ। ਕਿੰਨੀਆਂ ਟੂੰਬਾਂ ਛੱਲੇ ਤੇ ਮਿਲਣੀ ਤੇ ਪਾਤੇ ਅਸੀਂ। ਰਹੀ ਗੱਲ ਦੂਜੀ, ਵੇਖੋ ਜੋ ਕੁਝ ਉਹਨਾਂ ਨੇ ਆਪਣੀ ਧੀ ਨੂੰ ਦੇਤਾ ਬਹੁਤ ਕੁਝ ਆ। ਹੁਣ ਮੈਂ ਉਹਨਾਂ ਤੋਂ ਕੋਈ ਵੀ ਵੱਖਰੀ ਡਿਮਾਂਡ ਨਹੀਂ ਕਰ ਸਕਦੀ। ਤੁਹਾਡੇ ਕਹਿਣ ਤੇ ਫਿਰ ਵੀ ਮੈਂ ਇੱਕ ਵਾਰੀ ਪੁੱਛ ਲਿਆ ਜੀ, ਪਰ ਉਹ ਕਹਿੰਦੇ ਆ ਕਿ ਵੀਰੇ ਦਾ ਇਸ ਟਾਈਮ ਹੱਥ ਬਹੁਤ ਜ਼ਿਆਦਾ ਟਾਈਟ ਆ, ਘਰ ਦਾ ਖਰਚਾ ਨਹੀਂ ਚੱਲਦਾ ਪਿਆ ਉਹਨਾਂ ਦਾ।
ਉਹ ਹੱਥ ਤੰਗ ਹੋਊਗਾ ਤੁਹਾਡਾ, ਮੈਨੂੰ ਨਹੀਂ ਇਹ ਚੀਜ਼ ਦਾ ਮਤਲਬ ਮਤਲਬ ਕੋਈ ਵੀ। ਜਿਹੜੀ ਮੈਂ ਗੱਲ ਕਹੀ ਹੈ ਨਾ, ਉਹ ਕਰਨੀ ਪੈਣੀ ਹੈ। ਤੈਨੂੰ ਚੇਤਾ ਨਹੀਂ ਕੁਛ? ਕੀ ਹੈ ਮੇਰਾ ਤੇਰੇ ਕੋਲ? ਹੈਂ, ਦੱਸੀ।
ਮਤਲਬ?
ਕੀ ਹੈ ਭਲਾ? ਮੇਰੇ ਕੋਲ ਕੁਛ ਪਿਆ ਵਾ, ਜੇ ਮੈਂ ਹੁਣੇ ਦਿਖਾ ਦਾਂ ਨਾ, ਨਾ ਤੂੰ ਇੱਧਰ ਦੀ ਰਹਿਣਾ ਤੇ ਨਾ ਤੂੰ ਉੱਧਰ ਦੀ ਰਹਿਣਾ ਵਾ।
ਰਣਜੀਤ, ਮੇਰੀ ਗੱਲ ਸੁਣ ਲਓ ਧਿਆਨ ਨਾਲ।
ਹਾਂ।
ਮੈਂ ਮੰਨਦੀ ਹਾਂ ਕਿ ਮੇਰੇ ਕੋਲੋਂ ਪਹਿਲੇ ਗਲਤੀ ਹੋਈ ਆ ਅਣਜਾਣ ਉਮਰ 'ਚ, ਪਰ ਹੁਣ ਹੁਣ ਇਦਾਂ ਦਾ ਮੇਰਾ ਉਹਦੇ ਨਾਲ ਕੁਝ ਵੀ ਨਹੀਂ ਹੈਗਾ।
ਗਲਤੀ ਤੇਰੇ ਕੋਲ ਹੋਈ ਹੈ ਨਾ।
ਲੱਗੀ ਸਮਝ?
ਅੱਛਾ, ਹੈਗਾ ਨਹੀਂ, ਤੂੰ ਗੱਲਾਂ ਕਿਉਂ ਕਰਨ ਦੀ ਉਹਦੇ ਨਾਲ? ਹਾਲੇ ਮੇਰੇ ਸ- ਸਾਹਮਣੇ ਕਰਨ ਦੀ ਆ। ਹਾਲੇ ਮੈਂ ਘਰੋਂ ਬਾਹਰ ਕੰਮ ਤੇ ਜਾਵਾਂ, ਫਿਰ ਪਤਾ ਨਹੀਂ ਕੀ ਕੀ ਕਰਦੀ ਹੋਵੇਂ ਤੂੰ। ਮੇਰੀ ਗੱਲ ਸੁਣਨ ਵਾਲੇ, ਉਸ ਦਿਨ ਜਦੋਂ ਤੂੰ ਇੱਥੇ ਘਰ ਛੱਡ ਕੇ ਗਈ ਹਾਂ, ਇਕੱਲੀ ਗਈ ਹਾਂ, ਮੈਨੂੰ ਕੀ ਪਤਾ ਤੂੰ ਘਰ ਗਈ ਕਿ ਉਹਦੇ ਕੋਲ ਗਈ ਆ।
ਤੁਸੀਂ
ਮੈਨੂੰ ਇਸ ਚੀਜ਼ਾਂ ਨਾਲ ਮਤਲਬ ਨਹੀਂ ਕੋਈ ਵੀ ਤੇ ਤੇਰੇ ਘਰੇ ਕੀ ਤੰਗੀ ਆ ਕੀ ਨਹੀਂ ਆ, ਤੇ ਮੈਨੂੰ ਨਹੀਂ ਪਤਾ ਪਤਾ ਇਹ ਮਤਲਬ ਨਾਲ।
ਰਣਜੀਤ, ਮੈਨੂੰ ਵੀ ਇਸ ਗੱਲ ਨਾਲ ਹੁਣ ਕੋਈ ਮਤਲਬ ਨਹੀਂ ਹੈ। ਮੈਨੂੰ ਇੰਨਾ ਪਤਾ ਵਾ ਕਿ ਮੈਂ ਸੱਚੀ ਆ, ਮੈਂ ਕਿਸੇ ਗੱਲੋਂ ਝੂਠੀ ਨਹੀਂ ਹੈਗੀ। ਇਸ ਕਰਕੇ ਮੈਨੂੰ ਇਸ ਗੱਲ ਤੋਂ ਕਿਸੇ ਦਾ ਡਰ ਨਹੀਂ ਹੈਗਾ ਕਿ ਮੈਂ ਗਲਤ ਆ। ਹਾਂ, ਜੋ ਪਹਿਲੇ ਹੈ ਸੀ ਉਹ ਮੇਰੇ ਘਰਦਿਆਂ ਨੂੰ ਵੀ ਪਤਾ ਸੀ ਥੋੜਾ ਬਹੁਤਾ। ਸਿਰਫ ਉਹ ਮੁੰਡਾ ਮੇਰਾ ਰਿਸ਼ਤਾ ਮੰਗਣ ਆਇਆ ਸੀ ਤੇ ਮੇਰੇ ਘਰਦਿਆਂ ਨੇ ਨਾ ਕਰਤੀ ਸੀ। ਕੋਈ ਕਿਸੇ ਨੂੰ ਲਾਈਕ ਵੀ ਕਰ ਸਕਦਾ ਵਾ, ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਕਿਸੇ ਨਾਲ ਦੋ ਸ਼ਬਦ ਗੱਲਾਂ ਕਰ ਲਈਆਂ ਤੇ ਉਹ ਰਿਸ਼ਤਾ ਗਲਤ ਹੋ ਗਿਆ। ਰਿਸ਼ਤੇ ਪਵਿੱਤਰ ਵੀ ਹੁੰਦੇ ਨੇ। ਲੱਗੀ ਸਮਝ?
ਮੈਂ ਵੇਖਣ ਦਿਆਂ ਤੇਰੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਦੀ। ਬੋਲਣ ਕਿਦਾਂ ਦੀ ਤੂੰ ਮੇਰੇ ਨਾਲ? ਮੇਰੀ ਗੱਲ ਸੁਣ, ਸਿੱਧੀ ਜੀ ਗੱਲ ਹੀ ਆ, ਮੈਨੂੰ ਨਹੀਂ ਇਹ ਗੱਲਾਂ ਗੁੱਲਾਂ ਸਮਝ ਆਉਂਦੀਆਂ ਤੇ ਨਾ ਮੇਰੇ ਦਿਮਾਗ 'ਚ ਪੈਂਦੀਆਂ ਈ। ਆ ਜੋ ਮਰਜ਼ੀ ਕਰੀ ਚੱਲ, ਇੱਕ ਹਿਸਾਬ ਦੀ ਕੰਧ 'ਤੇ ਸਿਰ ਮਾਰਨ ਵਾਲਾ ਹਿਸਾਬ ਹੀ। ਮੈਨੂੰ ਗੱਡੀ ਚਾਹੀਦੀ ਊ ਤੇ ਗੱਡੀ ਚਾਹੀਦੀ ਊ, ਬਸ ਇੱਕੋ ਗੱਲ ਦੀ ਰਾਟੀ, ਉਹ ਲੈ ਕੇ ਆਉਣੀ ਹੂੰ ਪੈਣੀ ਊ।
ਤੇ ਮੇਰੀ ਵੀ ਇੱਕ ਗੱਲ ਧਿਆਨ ਨਾਲ ਸੁਣ ਲਓ, ਗੱਡੀ ਨਹੀਂ ਆਉਣੀ ਤੇ ਨਹੀਂ ਆਉਣੀ।
ਹਾਂ। ਅੱਛਾ, ਗੱਡੀ ਤੇ ਮੈਂ ਲੈ ਲੂੰਗਾ ਦੂਜੀ ਤਰ੍ਹਾਂ, ਉਹ ਫਿਰ ਮੈਨੂੰ ਜਾਚ ਆ ਮੈਂ ਕਿੱਦਾਂ ਲੈਣੀ ਆ।
ਹਾਂ, ਬਸ।
ਸਹੀ ਹੈ ਨਾ? ਅਰੇ ਜ਼ਬਾਨ ਚਲਾਉਣੀ ਨਾ, ਇਹ ਵੀ ਢਾਲੂਗਾ ਮੈਂ।
ਮੈਂ ਆਪਣੇ ਘਰਦਿਆਂ ਨੂੰ ਹੋਰ ਤੰਗ ਨਹੀਂ ਕਰ ਸਕਦੀ ਤੇ ਨਹੀਂ ਕਰ ਸਕਦੀ। ਬਾਕੀ ਅੱਗੋਂ ਤੁਹਾਡੀ ਮਰਜ਼ੀ ਆ। ਮੇਰੀ ਇੱਕ ਗੱਲ ਸੁਣੋ, ਜੇ ਤੁਸੀਂ ਮੈਨੂੰ ਰੱਖਣਾ ਹੀ ਨਹੀਂ ਸਹੀ ਤਰ੍ਹਾਂ, ਮੇਰੇ ਨਾਲ ਪਿਆਰ ਹੀ ਨਹੀਂ ਕਰਦੇ ਮਾਸਾ ਭੋਰਾ, ਤੇ ਵਿਆਹ ਕੇ ਕਾਹਤੋਂ ਲੈ ਆਏ ਸੀ?
ਅੱਛਾ, ਹਾਂ। ਆ ਚੱਲ ਚੱਲ, ਆ ਬਕਵਾਸ ਜੀ ਨਾ ਕਰ ਮੇਰੇ ਨਾਲ। ਪਿਆਰ ਨਹੀਂ ਕਰਦਾ ਤੇ ਪਿਓਰ ਨਹੀਂ ਕਰਦਾ। ਜੇ ਤੇਰੀ ਜਗ੍ਹਾ ਕੋਈ ਹੋਰ ਹੁੰਦੀ ਨਾ, ਉਹਦਾ ਵੀ ਇਹੋ ਹਾਲ ਹੋਣਾ ਸੀ। ਸਿੱਧੀ ਗੱਲ ਜੀ ਆ, ਮੈਨੂੰ ਇਹੋ ਜਿਹੀ ਗੱਲਾਂ ਨਾ ਦੱਸ।
ਅੱਛਾ, ਇਹਦਾ ਮਤਲਬ ਆਪਾਂ ਖਾਨਦਾਨੀ ਇਦਾਂ ਦੇ ਬੰਦੇ ਆ, ਹਨਾ?
ਜ਼ਬਾਨ ਨਾ ਸੰਭਾਲ ਕੇ ਬੋਲ, ਤੂੰ ਇਹ ਨਾ ਇੱਥੇ ਸ਼ਤਰੌਲ ਜੇ ਤੇਰੀ।
ਕਿਉਂ ਮਿਰਚਾਂ ਲੱਗੀਆਂ ਇਸ ਗੱਲ ਦੀਆਂ? ਬੋਲੋ।
ਤੈਨੂੰ ਦੱਸਾਂ ਕੀ ਮੇਰੇ ਤੇ ਲੱਗਿਆ?
ਇੱਕ ਕੁੜੀ ਨੂੰ ਪਹਿਲੇ ਵਿਆਹ ਕੇ ਲੈ ਆਉਣਾ ਆਪਣੇ ਘਰ, ਬਾਅਦ ਵਿੱਚ ਉਹਦੇ ਨਾਲ ਆਹ ਕੁਝ ਕਰਨਾ, ਆ ਬੜੀ ਸੋਹਣੀ ਕਰਤੂਤ ਆ ਤੁਹਾਡੀ ਸਾਰੇ ਟੱਬਰ ਦੀ।
ਚੱਲ ਥੱਲੇ ਮੰਮੀ ਕੋਲ। ਬੋਲਦੀ ਕਿੱਦਾਂ ਤੂੰ? ਚੱਲ ਥੱਲੇ ਚੱਲ,
ਮੇਰੀ ਬਾਂਹ ਛੱਡੋ ਰਣਜੀਤ,
ਚੱਲ ਥੱਲੇ ਆ।
ਰਣਜੀਤ ਮੇਰੀ ਬਾਂਹ ਛੱਡੋ, ਮੈਨੂੰ ਦਰਦ ਹੋ।
ਛੱਡਦਾ ਤੇਰੀ ਬਾਂਹ,
ਗੱਲ ਤਾਂ ਸੁਣੋ ਮੇਰੀ।
ਛੱਡਦਾ ਤੇਰੀ ਗੱਲ ਨਹੀਂ ਤੇਰਾ।
ਰਣਜੀਤ ਕੀ ਕਰਦੇ ਪਏ ਹੋ?
ਆ ਵੇਖੋ, ਆ ਬੋਲਦੀ ਕਿੱਦਾਂ ਮੇਰੇ ਸਾਹਮਣੇ?
ਕੀ ਹੋਇਆ?
ਇਹਨੂੰ ਅਕਲ ਨਹੀਂ ਸਿਖਾਈ?
ਕਿਉਂ ਸਫਾਈ ਨਹੀਂ ਕੀਤੀ? ਇਹਨੂੰ ਤਾਂ ਮੈਂ ਕਿਹਾ ਸੀ ਛੱਤ ਪੂੰਝ ਕੇ ਆ।
ਸਫਾਈ ਤੇ ਕਰਨ ਦੇ ਹੀ ਹੈ ਚੰਗੀ ਭਲੀ, ਪਰ ਇਹਨੂੰ ਬੋਲਣ ਦੀ ਮਾੜੀ ਤਮੀਜ਼ ਨਹੀਂ ਹੈਗੀ।
ਹਾਂ।
ਇਹ ਮੇਰੇ ਸਾਹਮਣੇ ਸਿੱਧਾ ਬੋਲਦੀ, ਪਤਾ ਮੈਨੂੰ ਕਹਿੰਦੀ ਆ?
ਹਾਂ।
ਆਂਦੀ ਮੈਂ ਕੋਈ ਗੱਡੀ ਗੁੱਡੀ ਲੈ ਕੇ ਨਹੀਂ, ਜੋ ਕਰਨਾ ਕਰ ਲੋ। ਇਹ
ਤੂੰ ਗੱਡੀ ਨਹੀਂ ਲੈ ਕੇ ਆਣੀ ਹੈ? ਤੂੰ ਗੱਡੀ ਨਹੀਂ ਲੈ ਕੇ ਆਣੀ?
ਮੰਮੀ ਜੀ।
ਕੀ ਕੀ ਮੰਮੀ ਜੀ?
ਕਿੱਦਾਂ ਬੋਲਦੀ ਆ?
ਤੂੰ ਬੋਲਣ ਕਿੱਥੋਂ ਨਹੀਂ ਹੈ? ਬੋਲਣ ਕਿੱਥੋਂ ਨਹੀਂ ਹੈ? ਹੱਥ ਤੇ ਲੱਗੀ ਇਹਨੂੰ, ਪਾ ਇੱਥੇ ਲੰਮੇ ਪਾ, ਲੰਮੇ ਇਹਨੂੰ। ਇਸ ਫੜ ਕੇ ਲੈ ਕੇ ਆ ਆ, ਸੁੱਟ ਇੱਥੇ, ਸੁੱਟ ਇੱਥੇ ਨਾ ਪੈਨੂੰ ਮਾਰ।
ਡਾਂਗ ਕਿੱਥੇ ਡਾਂਗ?
ਹੱਥ ਚਲਾ ਕੀ ਕਰਦੀ ਆ? ਹੱਥ ਚਲਾ ਕੀ ਕਰਦੀ ਆ?
ਮੰਮੀ ਜੀ।
ਹੱਥ ਚਲਾ ਕੀ ਕਰਦੀ ਆ? ਬੋਲ, ਲੈ ਕੇ ਆਣੀ ਕਿ ਨਹੀਂ ਆਣੀ ਗੱਡੀ?
ਇਹਨੂੰ ਭੈਣ ਹੀ ਸੁੱਤਰ ਕਰਦੀ ਆਣ ਕੇ।
ਗੱਡੀ ਨਹੀਂ ਲੈ ਕੇ ਆਣੀ।
ਮੇਰੀ ਗੱਲ ਸੁਣ ਲਓ ਧਿਆਨ ਨਾਲ, ਮੈਨੂੰ ਭਾਵੇਂ ਜਾਨੋਂ ਮਾਰ ਦੋ, ਜੋ ਤੁਹਾਡੇ ਕੋਲ ਮਾਂ ਪੁੱਤਾਂ ਕੋਲ ਹੁੰਦਾ ਤੁਸੀਂ ਕਰ ਲਓ, ਕੋਈ ਗੱਡੀ ਗੁੱਡੀ ਨਹੀਂ ਆਉਣੀ, ਲੱਗ ਗਈ ਸਮਝ?
ਇਹਨੂੰ ਫਿਰ ਜਾਨੋਂ ਹੀ ਮਾਰਨਾ ਪੈਣਾ ਵਾ।
ਤੁਸੀਂ ਗਿੱਜੇ ਹੋਵੋਗੇ ਪਹਿਲੀਆਂ ਗੱਡੀਆਂ ਲੈਣ। ਮੇਰੀ ਗੱਲ ਸੁਣੋ, ਹਾਂ ਇਹਦਾ ਰਿਸ਼ਤਾ ਪਹਿਲੇ ਵੀ ਕੀਤਾ ਸੀ ਤੁਸੀਂ? ਬੋਲੋ।
ਕੀ ਆ?
ਤੁਸੀਂ ਇਨਸਾਨ ਥੋੜੀ ਜੇ, ਤੁਸੀਂ ਜਨੌਰਾਂ ਦੀ ਨਸਲ ਚੋਂ ਜੇ, ਜਨੌਰਾਂ ਦੀ।
ਹਾਂ
ਹਾਂ ਹੈਗੇ ਆ।
ਠੀਕ ਹੈ, ਹੋਰ ਹੋਰ ਬੋਲ ਬੋਲ ਹੋਰ।
ਬੋਲੋ। ਮੰਮੀ ਜੀ,
ਮੈਂ ਤੇਰਾ ਦੇ ਬੋਲ ਬੋਲ ਬੋ-
ਮੰਮੀ ਜੀ,
ਮੰਮੀ, ਮੈਂ ਤਾਂ ਨਾ ਮੈਂ ਮੈਂ ਤਾਂ ਨਾ ਇਹਨੂੰ ਅੱਗ ਹੀ ਲਾ ਦਈਏ ਇਹਨੂੰ।
ਬੋਲ ਬ- ਬ- ਧੱਕੇ ਮਾਰੇਗੀ, ਇਹ ਧੱਕੇ ਧੱਕੇ ਮਾਰੇਗੀ।
ਮੰਮੀ ਜੀ,
ਬੋਲ ਬੋਲ ਬੋਲ।
ਰਣਜੀਤ ਮੈਨੂੰ ਛਡਾ।
ਇਹ ਰਣਜੀਤ ਤੈਨੂੰ ਕਿਉਂ ਛੜਾਵੇ?
ਚੜਾਵਾਂ ਤੈਨੂੰ?
ਰਣਜੀਤ ਤੈਨੂੰ ਕਿਉਂ ਛੜਾਵੇ? ਕਰ ਗੱਲ ਕਰ ਹੈ, ਛੱਡ ਦੇ, ਅੱਜ ਵਾਸਤੇ ਇੰਨੀ ਬੜੀ ਆ।
ਕਰੋ ਸੇਵਾ ਦੀ।
ਆ ਜਾ ਗਾ ਇੱਧਰ।
ਮੇਰੀ ਸੁਣ ਲੈ ਗੱਲ, ਜੇ ਅੱਗੇ ਤੋਂ ਮੇਰੇ ਸਾਹਮਣੇ ਏਦਾਂ ਬਕਵਾਸ ਕੀਤੀ ਨਾ, ਉਹ ਤੇਲ ਪਈ ਅੱਗ ਲਾ ਦੂੰਗਾ ਅੱਗ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਓ।
ਕਿਉਂ ਹੁੰਦਾ ਪਿਆ ਮੇਰੇ ਨਾਲ ਏਦਾਂ? ਕਿਉਂ ਹੁੰਦਾ ਪਿਆ, ਕਿਉਂ ਹੁੰਦਾ ਪਿਆ ਮੇਰੇ ਨਾਲ ਏਦਾਂ? ਕੀ ਜ਼ਿੰਦਗੀ ਰਹਿ ਗਈ ਮੇਰੀ? ਕਿੱਥੋਂ ਏਦਾਂ ਦਾ ਟੱਬਰ ਮੇਰੇ ਪੱਲੇ ਪੈ ਗਿਆ ਗੰਦਾ। ਹਾਂ, ਕੁੜੀ ਦਾ ਵਿਆਹ ਸਿਰਫ ਇੱਕ ਵਾਰ ਹੁੰਦਾ, ਮੇਰੀ ਤਾਂ ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਰੱਬਾ, ਇਹੋ ਜਿਹੀ ਜ਼ਿੰਦਗੀ ਨਾਲੋਂ ਤੇ ਮੈਨੂੰ ਚੁੱਕ ਲੈ। ਮੈਂ ਨਹੀਂ ਜੀਣਾ ਚਾਹੁੰਦੀ, ਮੈਂ ਨਹੀਂ ਜੀਣਾ ਚਾਹੁੰਦੀ।
ਕਦੀ ਮੇਰੀ ਮਾਂ ਨੇ ਮੇਰੇ ਇੱਕ ਚਪੇੜ ਵੀ ਨਹੀਂ ਮਾਰੀ। ਜੇ ਮੈਨੂੰ ਕਿਸੇ ਨੇ ਝਿੜਕ ਵੀ ਦੇਣੀ, ਉਹਨੇ ਉਹਦੇ ਦੁਆਲੇ ਹੋ ਜਾਣਾ, ਤੁਸੀਂ ਕੌਣ ਹੋਵੋ ਮੇਰੀ ਕੁੜੀ ਨੂੰ ਕੁਝ ਕਹਿਣ ਵਾਲੇ? ਤੇ ਅੱਜ ਅੱਜ ਮੇਰੇ ਦਿਨ ਦੀ ਸ਼ੁਰੂਆਤ ਹੁੰਦੀ ਚਪੇੜਾਂ ਨਾਲ। ਮੈਂ ਕੀ ਕਰਾਂ? ਮੈਂ ਕਿਹਨੂੰ ਆਪਣਾ ਦੁੱਖ ਦੱਸਾਂ? ਕਿੱਥੇ ਜਾਵਾਂ ਮੈਂ? ਮੈਨੂੰ ਲੱਗਦਾ ਇੱਥੇ ਰੋਣ ਨਾਲ ਗੱਲ ਨਹੀਂ ਬਣਨੀ, ਕੁਝ ਤੇ ਮੈਨੂੰ ਕਰਨਾ ਹੀ ਪਊਗਾ। ਮੈਂ ਹੁਣ ਕਿਸੇ ਨੂੰ ਨਹੀਂ ਦੱਸਣਾ ਕੁਝ। ਜੋ ਕਰੂੰਗੀ ਨਾ, ਅੱਜ ਤੋਂ ਆਪ ਹੀ ਕਰੂੰਗੀ। ਆਹ ਮੋਟੋ ਦੀ ਧੀ ਦੁਖੀ ਹੋਊਗੀ ਨਾ, ਇਹਨੂੰ ਫੇਰ ਪਤਾ ਲੱਗੂਗਾ ਧੀਆਂ ਦਾ ਦੁੱਖ ਕੀ ਦੁੱਖ ਹੁੰਦਾ ਵਾ।
ਕਿੱਡੀ ਜ਼ਬਾਨ ਵੱਧ ਗਈ ਇਹਦੀ ਹੈ, ਕਿਤਨਾ ਹੱਥੀਂ ਪੈ ਗਈ ਵੇ ਮੇਰੇ ਹੈ। ਇੱਥੋਂ ਗੱਲ ਤੋਂ ਫੜ ਲਿਆ ਮੈਨੂੰ ਇਹਨੇ।
ਵੇਖਿਆ ਜੇ, ਇੱਥੇ ਤੇ ਕੁਛ ਨਹੀਂ ਹਾਲੇ ਉੱਤੇ ਪਤਾ ਕਿੰਨੀ ਬਕਵਾਸ ਕੀਤੀ ਮੇਰੇ ਗਾੜੀ, ਕਿੰਨਾ ਬੋਲੀ ਜੇ, ਕੁਛ ਨਹੀਂ।
ਇਹਦੀ ਇਹਦੀ ਜ਼ਬਾਨ ਕਿਤਨਾ ਵੱਧ ਜਾਂਦੀ, ਇਹਨੂੰ ਹੋ ਕੀ ਗਿਆ ਰਾਤੋਂ ਰਾਤ, ਐਡੀ ਗਿੱਠ ਲੰਬੀ ਇਹਦੀ ਜ਼ਬਾਨ ਹੋ ਗਈ ਆ।
ਪਤਾ ਨਹੀਂ ਕਿਹਦੀ ਇਹ ਕਿਹਦੀ ਚੁੱਕਣਾ ਚਾਹੀ ਆ।
ਇਹ ਰੱਬ ਜਾਣੇ ਆ, ਤੇਰੀ ਭੈਣ ਘਰ ਨਹੀਂ ਨਾ ਹੈਗੀ, ਇਹ ਤਦ ਟੁੱਟੇ ਛਿੱਤਰ ਵਾਂਗੂ ਵਧੀ ਜਾਣ ਡਈ ਆ, ਤੈਨੂੰ ਮੈਂ ਦੱਸਾਂ।
ਮੈਨੂੰ ਤਾਂ ਲੱਗਦਾ ਇਹਦੀ ਉਦੋਂ ਜਿਹੜੀ ਸਹੇਲੀ ਜੀ ਆਈ ਉਹ ਨੀ ਚੁੱਕ ਕੇ ਦੇ ਗਈ, ਚੁੱਕਣਾ ਦੇ ਗਈ ਕਿਤੇ ਨੂੰ। ਮੈਨੂੰ ਪਤਾ ਕੀ ਕਹਿੰਦੀ ਆ ਇਹ, ਆਂਦੀ ਜਾ ਨਹੀਂ ਗਿਣ ਦੇਣੀ ਗੱਡੀ ਗੁੱਡੀ, ਜੋ ਕਰਨਾ ਕਰ ਲਓ, ਏਦਾਂ ਬੋਲੀ ਮੇਰੇ ਸਾਹਮਣੇ।
ਹਾਂ, ਕੀ ਕਹਿੰਦੀ? ਗੱਡੀ ਨਹੀਂ ਦੇਣੀ?
ਆਹੋ, ਤੁਹਾਡਾ ਤੇ ਖਾਣ ਦਾ ਨਹੀਂ ਇਦਾਂ ਦਾ ਵਾ, ਫਲਾਣ ਢੀਂਗ ਇਹ ਉਹ, ਨਾਲੇ ਇਹ ਇਹ ਤੁਸੀਂ ਪਹਿਲੀ ਨਾ ਇਦਾਂ ਕੀਤਾ ਹੋਊਗਾ ਤੇ ਮੇਰੇ ਨਾਲ ਮੇਰੇ ਨਾਲ ਵੀ ਇਹੋ ਕਰਨਾ ਚਾਹੁੰਦੇ ਜੇ।
ਪਹਿਲੀ ਨੇ ਇਸ ਤਰ੍ਹਾਂ ਕੀਤਾ? ਇਹਨੂੰ ਕਿਸ ਤਰ੍ਹਾਂ ਪਤਾ ਪਹਿਲੀ ਨੇ ਇਸ ਤਰ੍ਹਾਂ ਕੀਤਾ?
ਉਹ ਮੇਰੇ ਮੂੰਹੋਂ ਨਿਕਲ ਗਿਆ ਹੋਣਾ ਮੰਮੀ ਕਿਤੇ।
ਵੇ ਗਰਕ ਹੋਣਿਆ, ਬਿਮਾਰੀ ਪੈਣਿਆ, ਤੂੰ ਆ ਕੀ ਕਰਤਾ ਈ ਹੈ?
ਮੰਮੀ,
ਮੇਰੀ ਗੱਲ ਤੈਨੂੰ ਕਿੰਨੇ ਤੈਨੂੰ ਕਿੰਨੇ ਕਿਹਾ?
ਉਹ ਮੰਮੀ ਮੈਂ ਜਾਣ ਕੇ ਥੋੜੀ ਕੀਤਾ ਵਾ।
ਹਾਂ, ਤੇ ਤੂੰ ਆਪਣੇ ਮੂੰਹ ਤੇ ਜਿੰਦਰਾ ਨਹੀਂ ਸੀ ਲਾ ਕੇ ਰੱਖ ਸਕਦਾ?
ਉਹ ਨਿਕਲ ਗਿਆ, ਨਿਕਲ ਗਿਆ, ਮੈਂ ਕਿਹੜਾ ਜਾਣ ਕੇ ਕਰਦਾ ਵਾਂ। ਆਹ ਇਹਦੀ ਭੁਗਤ ਸਵਾਰਨ ਕੇ ਨਾ ਵਾ, ਪਰ ਬੋਲਦੀ ਕਿੱਦਾਂ ਹੁਣ, ਮੈਨੂੰ ਕੀ ਕਹਿੰਦੀ ਆ?
ਵੇ ਹੁਣ ਗਾਂਹ ਕੀ ਕਰਨਾ ਈ ਜਿਹੜਾ ਤੇਰੇ ਮੂੰਹੋਂ ਨਿਕਲ ਗਿਆ ਏ?
ਆਹੋ, ਕੁਛ ਨਹੀਂ ਕਰ ਸਕਦੀ, ਇਹਦੇ ਕੋਲ ਕਿਹੜਾ ਕੋਈ ਸਬੂਤ ਆ?
ਸਬੂਤ ਤੂੰ ਇਹ ਕਰ।
ਕੀ ਸਬੂਤ ਮੈਂ ਇਹਦਾ?
ਮੇਰੀ ਗੱਲ ਸੁਣ, ਜੇ ਕਹੂਗੇ ਨਾ ਫਿਰ ਮੁੱਕਰ ਜਾਵਾਂਗੇ ਹੈ, ਤੂੰ ਕਹਿਣਾ ਮੈਂ ਕਿਹਾ ਹੀ ਨਹੀਂ।
ਤਾਂ ਮੁੱਕ ਰਹੀ ਆ ਮੈਂ ਕਿਹੜਾ ਉਹਦੇ ਕੋਈ, ਮੈਂ ਕਿਹੜੀ ਹੈਗੀ ਫੋਟੋਆਂ ਬਣਾ ਕੇ ਦੇ ਦਿੱਤੀਆਂ ਇਹਨੂੰ ਕਿ ਵੀ ਆਹ ਕੀਤਾ ਤੇ ਅਸੀਂ ਆਹ ਕੀਤਾ ਵਾ।
ਤੈਨੂੰ ਮੈਂ ਤੈਨੂੰ ਮੈਂ ਤੈਨੂੰ ਮੈਂ ਵਿਆਹ ਤੋਂ ਪਹਿਲਾਂ ਤੈਨੂੰ ਮੈਂ ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ, ਮਰ ਜੇ ਮਰ ਜੇ ਬਕੀ ਨਾ।
ਮੰਮੀ, ਉਹ ਨਿਕਲ ਗਈ ਗੱਲ ਮਾਤਾ, ਮੇਰੀ ਗੱਲ ਸੁਣੋ।
ਵੇ ਹੁਣ ਸ਼ਰਮਿੰਦਿਆ, ਇਹਦੇ ਗਾੜੀ ਤੇ ਗੱਲ ਕੱਢਤੀ ਉਹ ਆ, ਕੱਲ ਨੂੰ ਤੇਰੇ ਸਹੁਰੇ ਆਏ ਕਿਤੇ ਉਹਨਾਂ ਗਾੜੀ ਨਾ ਗੱਲ ਕੱਢ ਦਵੀਂ।
ਹੈਂ?
ਨਹੀਂ ਨਹੀਂ ਕਰਦਾ ਮੈਂ।
ਜ਼ਬਾਨ ਤੇ ਲਗਾਮ ਰੱਖ, ਸਮਝਦਾ ਨਹੀਂ ਗੱਲ। ਉਧਰੋਂ ਗੱਡੀ ਲੈਣੀ ਲੈਣੀ ਨਹੀਂ ਉਹ ਹੈ।
ਗੱਡੀ ਲੈਣੀ ਆ, ਹੋਰ ਲੈਣੀ ਕਿਉਂ ਨਹੀਂ ਆ?
ਤੇ ਫੇਰ ਜਿੰਨਾ ਚੱਕਰ ਆਪਾਂ ਕਾਮਯਾਬ ਨਹੀਂ ਨਾ ਹੁੰਦੇ, ਓਨਾ ਚੱਕਰ ਚੁੱਪ ਕੀਤਾ ਰਹਿ।
ਹੂੰ
ਆ ਜਿਹੜੇ ਰਾਜ ਦੱਬੇ ਆ ਨਾ, ਉਹਨਾਂ ਨੂੰ ਦੱਬਿਆ ਰਹਿ ਤੇ ਤੈਨੂੰ ਮੈਂ ਦੱਸਾਂ।
ਮੰਮੀ, ਇਹਦੇ ਕੋਲ ਕੋਈ ਸਬੂਤ ਨਹੀਂਗਾ, ਕਿਉਂ ਡਰਦੀ ਤੂੰ? ਨਾਲੇ ਇਹਦੇ ਸਬੂਤ ਸਗੋਂ ਮੇਰੇ ਕੋਲ ਹੈਗੇ ਆ, ਜਿਹੜੀ ਜਾ ਕੇ ਬਗਾਨਿਆਂ ਬੰਦਿਆਂ ਨਾਲ ਗੱਲਾਂ ਕਰਦੀ ਏ।
ਇਹ ਬਗਾਨੇ ਬੰਦਿਆਂ ਨਾਲ ਗੱਲਾਂ ਕਰਦੀ। ਵੇ ਵੇ ਮਰਜੇ, ਦੱਸ ਤੇ ਸਹੀ, ਮੈਨੂੰ ਤੇ ਗੱਲ ਦੱਸ।
ਮੰਮੀ, ਤੇ ਉਹ ਦਿਨ ਤੈਨੂੰ ਮੈਂ ਕਿਹਾ ਸੀ ਨਾ ਕਿ ਮੇਰੇ ਕੋਲ ਮੇਰੇ ਹੱਥ ਕੋਈ ਇਹਦਾ ਰਾਜ ਲੱਗਾ ਵਾ।
ਆਹੋ,
ਉਦੋਂ ਨਾ ਇਹ ਕਿਸੇ ਉਹਦੇ ਪੁਰਾਣੇ ਆਸ਼ਕ ਨਾਲ ਗੱਲਾਂ ਕਰਦੀ ਸੀ ਏ ਫੋਨ ਤੇ, ਉੱਤੋਂ ਹੀ ਮੈਂ ਫੜ ਲਈ ਏ।
ਤੈਨੂੰ ਪੱਕਾ?
ਲੈ ਪੱਕਾ ਤੇ ਮੈਂ ਵੀਡੀਓ ਬਣਾਈ ਆ। ਮੇਰਾ ਫੋਨ ਕਿੱਥੇ ਆ? ਆ ਦਿਖਾ ਦਿੰਨਾ ਤੈਨੂੰ ਮੈਂ।
ਵੇ ਕੋਈ ਰਿਸ਼ਤੇਦਾਰ ਭੈਣ ਭਰਾ ਨਾ ਹੋਵੇ।
ਉਹ ਨਹੀਂ,
ਵੇ ਆਪਾਂ ਕਿਤੇ ਝੂਠੇ ਨਾ ਪੈ ਜਾਈਏ।
ਉਹ ਨਹੀਂ ਮੰਮੀ, ਮੈਂ ਪੂਰੀਆਂ ਗੱਲਾਂ ਸੁਣੀਆਂ ਵਾ। ਉਹ ਕਹਿੰਦੀ ਮੈਂ ਤੈਨੂੰ ਛੱਡਤਾ, ਪੁਰਾਣੀਆਂ ਗੱਲਾਂ ਇਹ ਉਹ ਸਾਰੀਆਂ ਉਦਾਂ ਦੀਆਂ ਹੀ ਗੱਲਾਂ ਕਰਦੀ, ਕੋਈ ਰਿਸ਼ਤੇਦਾਰ ਨਹੀਂ ਸੀ।
ਵੇ ਵੇ ਦਫਾ ਕਰ, ਆਪਾਂ ਉਹਨੂੰ ਕੀ ਕਰਨਾ ਈ?
ਹਾਂ,
ਆਪਾਂ ਆਪਣਾ ਕੰਮ ਕਰੀਏ, ਆਪਣਾ ਧਿਆਨ ਉਧਰ ਨਾ ਨਾ ਲਾਈਏ।
ਨਹੀਂ ਧਿਆਨ ਨਹੀਂ ਉੱਧਰ ਲਾਣਾ ਮੰਮੀ, ਪਰ ਮੈਂ ਤਾਂ ਸਬੂਤ ਤੇ ਰੱਖ ਲਿਆ ਨਾ। ਹੁਣ ਕੱਲ ਨੂੰ ਇਹਦੇ ਮਾਂ ਪਿਓ ਬੋਲਣਗੇ ਕਿ ਗੱਲ ਇਹ ਤੇ ਕਹਿ ਸਕਦੇ ਆ ਨਾ ਵੀ ਉਹਨਾਂ ਨਾਲ ਗੱਲਾਂ ਕਰਦੀ ਕਿਸੇ ਪੁਰਾਣੇ ਬੰਨੇ। ਧਿਆਨ ਇਹਦਾ ਤਾਂ ਹੀ ਸਾਨੂੰ ਤਾਂ ਨਹੀਂ ਟਿੱਚ ਜਾਂਦੀ ਏ ਇੱਥੇ।
ਵੇ ਉਹ ਤਾਂ ਸਾਰਾ ਦਿਨ ਉਹਨੂੰ ਸਿਰ ਖੁਰਕਣ ਨੂੰ ਟਾਈਮ ਨਹੀਂ ਮਿਲਦਾ, ਆ ਗੱਲਾਂ ਕਿਹੜੇ ਵੇਲੇ ਕਰ ਲੈਂਦੀ ਆ? ਆ ਜਿੰਨਾ ਘਰ ਦਾ ਕੰਮ ਦਾ ਬੋਝ ਉਹਦੇ ਸਿਰ ਤੇ ਪਾਇਆ ਏ, ਤੇ ਉਹਦਾ ਤਾਂ ਬੁਰਾ ਹਾਲ ਹੋ ਜਾਂਦਾ।
ਪਤਾ ਨਹੀਂ ਉਹ ਕਿਤੇ ਇੱਕ ਦਿਨ ਲੱਗੀ ਹੋਊਗੀ
ਤੈਨੂੰ ਪਤਾ ਸਵੇਰ ਦੀ ਰੋਟੀ ਤਾਂ ਅਗਲੀ ਸ਼ਾਮਾਂ ਨੂੰ ਖਾਂਦੀ ਓ।
ਮੰਮੀ, ਉਹ ਕਿਸੇ ਦੇ ਇੱਕ, ਇੱਕ ਦਿਨ ਲੱਗੀ ਹੋਊਗੀ ਉਹਦੇ ਨਾਲ। ਇਹਦੀ ਕਿਸਮਤ ਮਾੜੀ ਤੇ ਮੇਰੀ ਚੰਗੀ ਸੀ ਉਦਣ, ਤੇ ਮੈਂ ਉਦਣ ਫੜ ਲਈ ਤੂੰ।
ਵੇ ਮੇਰੇ ਮੰਨਣ ਚ ਨਹੀਂ ਇਹ ਗੱਲ ਆਉਂਦੀ।
ਆਹ ਵੇਖ, ਤੈਨੂੰ ਮੈਂ ਵੀਡੀਓ ਦਿਖਾ ਦਿੰਨਾ ਮਾਤਾ, ਕਿਹੜੀ ਗੱਲ ਕਰਨੀ ਆ। ਆਵੇ ਆ ਆ ਆ ਆ ਸੁਣ,
ਆਹੋ, ਇੱਕ ਮਿੰਟ ਵਿਖਾ।
ਸੁਣਿਆ ਕਿ ਨਹੀਂ?
ਵੇ ਮਰਜ਼ੀ, ਇਹਦੇ ਚ ਕੀ ਸਬੂਤ ਆ? ਉਹ ਤਾਂ ਕਿਸੇ ਨੂੰ ਕਹਿਣ ਡਈ ਆ ਕਿ ਮੈਨੂੰ ਕੁੱਟਦੇ ਮਾਰਦੇ ਆ, ਹੈਂ, ਤੇ ਅੱਗੋਂ ਕਹਿਣ ਡਿਆ, ਦੱਸ ਤੂੰ ਪਹਿਲਾਂ ਕਿਉਂ ਨੀ ਦੱਸਿਆ? ਆ ਕੀ ਪਤਾ ਕੋਈ ਮਾਮੇ ਦਾ ਮੁੰਡਾ, ਕੋਈ ਚਾਚੇ ਦਾ ਮੁੰਡਾ, ਕੋਈ ਰਿਸ਼ਤੇਦਾਰ ਭੈਣ ਭਰਾ ਹੋ ਜਾਂਦਾ। ਆਪਾਂ ਪੁੱਤ ਇਹਦੇ ਟੈਲੀਫੋਨ ਦੇ ਆਧਾਰ ਤੇ ਉਹਨੂੰ ਗ- ਇਹ ਗੱਲ ਨਹੀਂ ਕਹਿ ਸਕਦੇ ਕਿ ਸ਼ਾਇਦ ਉਹ ਕਿਤੇ ਗਲਤ ਆ। ਨਾ ਪੁੱਤ, ਆਹ ਗੱਲ ਨਹੀਂ ਕਹਿਣੀ। ਜਿਹੜਾ ਆਪਾਂ ਕੰਮ ਚਲਾਣ ਡੇ ਉਹ ਕੰਮ ਚਲਾ, ਐਵੇਂ ਕਿਸੇ ਦੇ ਗਲਤ ਇਲਜ਼ਾਮ ਨਹੀਂ ਲਾਣਾ ਆਪਾਂ। ਤੈਨੂੰ ਮੈਂ ਦੱਸਾਂ, ਇਹ ਗੱਲ ਕਰਕੇ ਕਿਤੇ ਤੂੰ ਨਾ ਛਿੱਤਰ ਖਾ ਲਈ ਉਹਨਾਂ ਕੋਲੋਂ।
ਮੰਮੀ ਉਹ ਤੇ
ਉਹ ਭਰਾ ਵੇਖਿਆ ਹੀ ਉਹਦਾ?
ਹੁਣ ਤੂੰ ਮਾਤਾ ਬੋਲੀ ਜਾਨੀ ਆ, ਉਹ ਮੇਰੇ ਉਹ
ਵੇ ਵੇ ਉਹਦਾ ਭਰਾ ਵੇਖਿਆ ਈ? ਕਿਸ ਤਰ੍ਹਾਂ ਲੰਬੂ ਜਿਹਾ ਉਹਦਾ ਭਰਾ ਈ। ਉਹ ਤੈਨੂੰ ਇੱਕ ਵੱਜੀ ਤੂੰ ਤਾਂ ਨਾਲ ਹੀ ਡਿੱਗ ਪੈਣਾ। ਆਖੇ ਕੀ ਨਾ ਕਹਿੰਦਾ ਉਹਨੂੰ, ਆਖੇ ਕਹਿਣਾ ਹੈਗਾ। ਆਹ ਗੱਲ ਨਾ ਕਰ, ਮੇਰੀ ਗੱਲ ਸੁਣ। ਬਾਕੀ ਰਹਿ ਗਈ ਗੱਲ ਜਨਮ ਦਿਨ ਦੀ ਤੇਰੀ ਗੱਡੀ ਦੀ, ਗੱਡੀ ਤੇ ਆਪਾਂ ਲੈਣੀ ਲੈਣੀ ਆ। ਦੂਜੀ ਗੱਲ, ਉਹਦੀ ਮਾਂ ਨੂੰ ਕਰ ਤੂੰ ਫੋਨ, ਕਿ ਸਾਡੇ ਘਰ ਉਹਦੀ ਕੋਈ ਸਹੇਲੀ ਜਾਂ ਕੋਈ ਉਹਦਾ ਰਿਸ਼ਤੇਦਾਰ ਸਾਡੀ ਦਲੀਜ ਨਹੀਂ ਟੱਪਣਾ ਚਾਹੀਦਾ।
ਇਹ ਗੱਲ ਮੈਂ ਕਰਾਂ?
ਕਿਉਂ ਪੁੱਤ, ਗੱਡੀ ਤੂੰ ਚਲਾਣੀ, ਮੈਨੂੰ ਕਿਹੜੀ ਗੱਡੀ ਚਲਾਉਣ ਦੀ ਜਾਚ ਆ? ਹੈ? ਜੇ ਨਹੀਂ ਕਰਨੀ ਤਾਂ ਮੈਂ ਕਰ ਲੈਣੀ ਤੇਰੀ ਸੱਸ ਨਾਲ, ਐਡੀ ਵੱਡੀ ਕਿਹੜੀ ਗੱਲ ਆ, ਕਹਿਣ ਚ ਕੀ ਹਰਜ ਆ?
ਠੀਕ ਆ।
ਠੀਕ ਆ। ਦੂਜੀ ਗੱਲ ਆ, ਤੇਰੀ ਮੈਨੂੰ ਗੱਲ ਬੜੀ ਜਚੀ ਓ। ਆ ਪਹਿਲਾਂ ਤਾਂ ਵਾਕਿਆ ਨਹੀਂ ਸੀ ਜ਼ਬਾਨ ਖੋਲਦੀ, ਆ ਜਦੋਂ ਦੀ ਇਹਦੀ ਸਹੇਲੀ ਆਈ ਹੈ ਨਾ, ਉਹਨੇ ਤੇ ਅੱਜ ਪਸੀਨੇ ਛੜਾਤੇ।
ਵੇਖਿਆ ਜੀ, ਇਹ ਬੋਲਦੀ ਨਹੀਂ।
ਇਹ ਪੱਕੀ ਗੱਲ ਆ, ਇਹਦੀ ਉਸੇ ਸਹੇਲੀ ਦਾ ਬੇੜਾ ਗਰਕਿਆ ਈ, ਜਿਹੜੀਆਂ ਇਹਨੂੰ ਮੱਤਾਂ ਦੇ ਕੇ ਗਈ ਆ। ਉਹ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਕਿਤੇ ਨੌਕਰੀ ਨਾਕਰੀ ਕਰਦੀ ਆ।
ਵੇਖਿਆ ਕਿੰਨੀ ਐਕਟਿਵ ਜੀ ਸੀ ਉਹ।
ਆਹੋ, ਤੂੰ ਫਿਕਰ ਨਾ ਕਰ, ਮੈਂ ਹੁਣੇ ਹੀ ਉਹਦੀ ਮਾਂ ਨਾਲ ਕੰਮ ਕਰ ਗੱਲ ਕਰਦੀ ਆ। ਤੇ ਆਹ ਵੇਖ ਲਾ, ਆ ਤੇਰੀ ਜਨਾਨੀ ਨੇ ਮੇਰੇ ਨੌਂਦਰਾਂ ਕਿਸ ਤਰ੍ਹਾਂ ਮਾਰਤੀਆਂ ਈ। ਤੇ ਆ ਇੱਕ ਨਾ ਇੱਕ ਦਿਨ ਇਹੋ ਹੀ ਨੌਂਦਰਾਂ ਮੈਂ ਉਹਦੇ ਮਾਰਨੀਆਂ, ਬਾਕੀ ਘੱਟ ਤਾਂ ਮੈਂ ਵੀ ਨਹੀਂ ਕੋਈ ਉਹਦੇ ਨਾਲ ਕੀਤੀ।
ਆਹ ਭੈਣ ਤੇ ਭਾਈਆ ਕਿੱਥੇ ਮਰ ਗਏ, ਮੈਨੂੰ ਇਹ ਨਹੀਂ ਸਮਝ ਆਉਂਦੀ ਇਹਨਾਂ ਦੀ।
ਹਾਏ ਹਾਏ ਵੇ ਨਾ ਵੇ ਨਾ ਨਾ ਵੇ ਨਾ, ਲੱਖਾਂ ਦੀ ਮੇਰੀ ਇੱਕ ਧੀ ਆ, ਨੂੰ ਤੂੰ ਮਾਰੀ ਜਾਣ ਡਿਆ।
ਤੇ ਕੀ ਕਰਾਂ ਹੋਰ, ਇਹ ਕਾਬੂ ਆਉਂਦੀ ਜੇ ਦੋਵਾਂ ਦੇ।
ਨਾ ਪੁੱਤ ਨਾ, ਇਸ ਤਰ੍ਹਾਂ ਨਾ ਕਿਹਾ ਕਰ।
ਉਹ ਗਏ ਕਿੱਥੇ ਆ, ਮੈਂ ਇਹ ਕਹਿਣ ਦਿਆਂ ਵਾਂ।
ਵੇ ਕਿਚ ਕਿਚ ਤੋਂ ਡਰਦੇ ਉਹ ਵੀ ਕਿਤੇ ਗਏ ਕੰਮ, ਦੱਸਾਂਗੀ ਤੈਨੂੰ ਮੈਂ। ਚੱਲ ਮੇਰਾ ਫੋਨ ਫੜ ਕੇ ਲੈ ਕੇ ਆ, ਉਹਦੀ ਮਾਂ ਨੂੰ ਮੈਂ ਫੋਨ ਕਰਾਂ। ਲੈ ਕੇ ਆ, ਲੈ ਕੇ ਆ।
ਮੇਰੇ ਫੋਨ ਤੋਂ ਕਰ ਲਓ ਕਿ ਉੱਥੇ ਤੋਂ ਦੂਜਾ ਤੁਹਾਡਾ ਫੋਨ ਵਾ।
ਚੱਲ ਇਹਦੇ ਤੋਂ ਦੇ ਦੇ, ਗੱਲ ਹੀ ਕਰਨੀ ਆ।
ਆ ਲੈ ਮੰਮੀ, ਆ ਲੈ, ਲਓ ਲਓ, ਮੈਂ ਕ- ਕਰ ਦਿੱਤਾ ਜੀ ਫੋਨ।
ਲਿਆ। ਹੈਲੋ। ਹੈਲ ਹਾਂਜੀ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਹੈਲੋ। ਸਤਿ ਸ੍ਰੀ ਅਕਾਲ ਜੀ, ਹੋਰ?
ਹੋ ਬਸ ਠੀਕ ਠਾਕ ਆ।
ਹਾਂ,
ਵੇਖ ਲਓ ਆ, ਤੁਸੀਂ ਕੱਲ ਗਏ ਜੀ ਤੇ ਅੱਜ ਫਿਰ ਮੈਂ ਤੁਹਾਨੂੰ ਯਾਦ ਕਰ ਲਿਆ।
ਮੈਨੂੰ ਪਤਾ ਸੀ, ਮੈਂ ਤੇ ਆਪ ਉਡੀਕਣ ਡਈ ਹਾਂ ਵੀ ਭੈਣ ਜੀ ਦਾ ਫੋਨ ਨਹੀਂ ਆਇਆ। ਮੈਨੂੰ ਤਾਂ ਤੁਹਾਡਾ ਸੁਭਾਅ ਹੀ ਬੜਾ ਚੰਗਾ ਲੱਗਾ।
ਲੈ ਭੈਣ ਜੀ, ਮੈਂ ਸੱਚੀ ਜਿਹਦੇ ਨਾਲ ਬੋਲਦੀ ਨਾ, ਸਾਰੇ ਮੈਨੂੰ ਕਹਿੰਦੇ ਤੁਹਾਡਾ ਸੁਭਾਅ ਬੜਾ ਚੰਗਾ ਭੈਣ ਜੀ।
ਤੇ ਹੋਰ ਸੁਣਾਓ ਪਰਿਵਾਰ ਦੀ?
ਬਸ ਭੈਣ ਜੀ ਬਹੁਤ ਵਧੀਆ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਤੁਹਾਨੂੰ ਹੁਣ ਭੈਣ ਜੀ ਬਿਨ ਨਾਗਾ ਰੋਜ਼ ਫੋਨ ਕਰਿਆ ਕਰੂੰਗੀ, ਤੇ ਵੇਖ ਲਓ ਮੈਂ ਤੁਹਾਨੂੰ ਫੋਨ ਕਰਤਾ ਜੇ।
ਹਾਂ, ਚੱਲ ਚੰਗਾ ਕੀਤਾ ਭੈਣ ਜੀ, ਮੇਰਾ ਵੀ ਜੀ ਕਰਨ ਡਿਆ ਸੀ ਵੀ ਗੱਲ ਕਰਾਂ, ਕਿੰਨੇ ਦਿਨ ਹੋ ਗਏ ਆ।
ਹਾਂ ਆ ਨਹੀਂ ਚੰਗਾ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਮੰਮੀ ਨੇ ਸਗੋਂ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਬਾਊ, ਕੀ ਹਾਲ ਆ?
ਠੀਕ ਹੈ, ਬੜਾ ਵਧੀਆ।
ਬੜਾ ਵਧੀਆ ਤੇ ਪਤਾ ਆ ਹੀ ਜਾਨੋ, ਮਾਂ ਨੂੰ ਮਿਲ ਹੀ ਜਾਨੋ।
ਹਾਂ- ਹਾਂਜੀ ਹਾਂਜੀ, ਮੈਂ ਮਾਰਦਾ ਕਿਸੇ ਦਿਨ ਚੱਕਰ, ਕੋਈ ਗੱਲ ਨਹੀਂ, ਜ਼ਰੂਰ ਜੀ।
ਅੱਛਾ ਅੱਛਾ, ਚੰਗਾ ਪੁੱਤ ਚੰਗਾ।
ਹਾਂਜੀ ਹਾਂਜੀ।
ਆ, ਆ, ਹੋਰ ਸੁਣਾਓ ਭੈਣ ਜੀ, ਆ ਵਹੁਟੀ ਦਾ ਕੀ ਹਾਲ ਚਾਲ ਜੇ?
ਠੀਕ ਜੇ ਭੈਣ ਜੀ, ਬੜੀ ਵਧੀਆ।
ਭੈਣ ਜੀ ਵਹੁਟੀ ਦੇ ਪੇਕੇ ਕਿਸ ਤਰ੍ਹਾਂ, ਠੀਕ ਠਾਕ ਆ?
ਹਾਂ ਵਧੀਆ ਭੈਣ ਜੀ, ਵਧੀਆ ਵਾ।
ਪਰ ਦੂਜੇ ਦਿਨ ਪੇਕੇ ਕੀ ਕਰਨ ਜਾਂਦੀ ਹੈ? ਤੁਸੀਂ ਕਹਿੰਦੇ ਪੇਕੇ ਜਾਂਦੀ ਹੈ।
ਨਹੀਂ ਭੈਣ ਜੀ, ਉਸ ਤਰ੍ਹਾਂ ਗੱਲ ਤੇ ਕੋਈ ਹੈ ਨਹੀਂ ਆ।
ਹਾਂ।
ਉਸ ਤਰ੍ਹਾਂ ਹੀ ਆ ਕੋਈ ਕੰਮ ਧੰਦਾ ਸੀ ਤੇ ਤਾਂ ਕਰਕੇ ਗਈ, ਉਸ ਤਰ੍ਹਾਂ ਰੋਜ਼ ਤੇ ਨਹੀਂ ਜਾਂਦੀ।
ਅੱਛਾ ਜੀ, ਤੁਸੀਂ ਕਹਿੰਦੇ ਤੇ ਫਿਰ ਭੈਣ ਜੀ ਮਗਰ ਰੋਟੀ ਪਾਣੀ ਤੁਸੀਂ ਆਪ ਬਣਾਉਂਦੇ ਜੇ?
ਹਾਂਜੀ ਹਾਂਜੀ।
ਨਹੀਂ, ਰੋਟੀ ਪਾਣੀ ਉਹ ਵੀ ਬਣਾ ਜਾਂਦੀ, ਰਹਿੰਦਾ ਖੁੰਦਾ ਮੈਂ ਵੀ ਕਰ ਲੈਣੀ ਭੈਣ ਜੀ।
ਹਾਂ, ਨਹੀਂ ਭੈਣ ਜੀ, ਤੁਸੀਂ ਨਾ ਕੰਮ ਨਾ ਕਰਿਆ ਕਰੋ, ਮੈਨੂੰ ਚੰਗਾ ਨਹੀਂ ਲੱਗਦਾ। ਇੱਕ ਦਿਨ ਸ਼ੰਮੀ ਕਹਿਣ ਡਈ ਸੀ, ਕਦੀ ਮੇਰੀ ਮੰਮੀ ਆਖੇ ਬੜਾ ਵਿਚਾਰੀ ਕੰਮ ਕਰਦੀ ਰਹਿੰਦੀ ਸਾਰਾ ਦਿਨ, ਮੇਰੀ ਭਾਬੀ ਤਾਂ ਕੋਈ ਕੰਮ ਨਹੀਂ ਕਰਦੀ ਹੈਗੀ।
ਨਹੀਂ ਭੈਣ ਜੀ, ਕੰਮ ਤੇ ਉਹ ਵਾਧੂ ਕਰਦੀ ਆ, ਤੇ ਜਿਹੜਾ ਰਹਿੰਦਾ ਖੁੰਦਾ ਨਾਲ ਭੈਣ ਜੀ ਮੈਂ ਵੀ ਹੱਥ ਪੱਲਾ ਲਾ ਦਿੰਨੀ ਆ। ਉਂਤਰਾ ਬੁੱਢੇ ਹੱਡਾਂ ਨੇ ਹੁਣ ਗਾਂਹ ਕਿਤੇ ਵਧਣਾ ਵਾ, ਲਾਗੋਂ ਹੱਥ ਪੱਲਾ ਲਾ ਦਈਏ, ਗੋਡੇ ਗਿੱਟੇ ਤੁਰੇ ਰਹਿੰਦੇ ਆ।
ਮੈਂ ਤੁਹਾਨੂੰ ਬਥੇਰਾ ਹੌਸਲਾ ਦਿੱਤਾ, ਮੈਂ ਕਿਹਾ ਪੁੱਤ ਇਹਨੀ ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ, ਬਹੁਤੀ ਗੱਲ ਤੇ ਤੇਰੀ ਮੰਮੀ ਨੂੰ ਦੋ ਚਾਰ ਦਿਨ ਫਿਰ ਬੜੀ ਭੈਣ ਜੀ ਪਰੇਸ਼ਾਨ ਰਹਿੰਦੀ ਜੇ।
ਅੱਛਾ ਅੱਛਾ।
ਹਾਂ, ਬੜੀ ਪਰੇਸ਼ਾਨ ਰਹਿੰਦੀ ਜੇ, ਰੋਂਦੀ ਰਹਿੰਦੀ ਆ ਕਿ ਮੇਰੀ ਭਾਬੀ ਨਹੀਂ ਚੰਗੀ ਹੈ, ਮੇਰੀ ਮੰਮੀ ਕੋ ਸਾਰੇ ਘਰ ਦਾ ਕੰਮ ਕਰਵਾਉਂਦੀ ਆ, ਸਭ ਕੁਝ ਕਰਵਾਉਂਦੀ ਮੇਰੀ ਮੰਮੀ ਕੋ, ਤੜਕੇ ਉੱਠ ਕੇ ਮੇਰੀ ਮੰਮੀ ਕੱਪੜੇ ਵੀ ਧੋਂਦੀ ਆ।
ਹੈ ਕਮਲੀ, ਉਹਨੂੰ ਮੇਰਾ ਇੰਨਾ ਫਿਕਰ ਕਿਉਂ ਲੱਗ ਗਿਆ? ਇੱਥੇ ਤਾਂ ਬਹੁਤ ਸੋਹਣਾ ਭੈਣ ਜੀ ਚੱਲਣ ਡਿਆ, ਆਪਣੇ ਆਪੋ ਆਪਣੇ ਹਿਸਾਬ ਨਾਲ ਕੰਮ ਚੱਲਣ ਡਿਆ।
ਭੈਣ ਜੀ, ਹੁਣ ਮੈਨੂੰ ਤੁਹਾਡੇ ਘਰ ਦੀਆਂ ਗੱਲਾਂ ਦਾ ਕੀ ਪਤਾ ਹੈ, ਅਗਲਿਆਂ ਨੂੰ ਹੁਣ ਪਤਾ। ਤੇ ਮੈਂ ਤਾਂ ਰਣਜੀਤ ਨੂੰ ਕਹਿਣ ਡਿਆ ਸੀ, ਮੈਨੂੰ ਕਹਿੰਦਾ ਮੰਮੀ ਮੈਂ ਜਾਣਾ ਮੰਮੀ ਕੋ, ਕਹਿ ਕੇ ਆਣਾ ਮੰਮੀ ਜੇ ਬਹੁਤਾ ਤੰਗ ਕਰਦੀ ਆ ਤੇ ਤੁਸੀਂ ਇੱਧਰ ਆ ਜਾਓ।
ਚੱਲ ਕੋਈ ਨਹੀਂ ਭੈਣ ਜੀ, ਇੱਧਰ ਕੀ ਤੇ ਉੱਧਰ ਕੀ, ਇੱਕੋ ਹੀ ਗੱਲ ਵਾ, ਆਪਾਂ ਕਿਤੇ ਵੰਡੇ ਆ ਵੀ ਆਹ ਘਰ ਤੇਰਾ ਤੇ ਆ ਮੇਰਾ।
ਬਿਲਕੁਲ ਗੱਲ ਸਹੀ ਕਹੀ ਜੀ ਭੈਣ ਜੀ, ਵੰਡਿਆ ਥੋੜਾ ਕੁਝ ਹੈ, ਹੁਣ ਤਾਂ ਆਪਾਂ ਇੱਕ ਹੋ ਗਏ ਆ ਹੈ, ਤੇ ਨਾਲੇ ਕੋਈ ਆਪਾਂ ਕੁੜਮ ਥੋੜਾ, ਆਪਾਂ ਤਾਂ ਦੋਵੇਂ ਭੈਣਾਂ ਭੈਣਾਂ।
ਹਾਂਜੀ ਹਾਂਜੀ ਹਾਂਜੀ।
ਉਹ ਨਾ ਸਾਡੇ ਲਾਗੇ ਭੈਣ ਜੀ ਨਾ ਆ ਗਵਾਂਢੀ ਗੱਡੀ ਲੈ ਕੇ ਆਏ ਕਿਤੇ, ਐਡੀ ਨਵੀਂ, ਐਡੀ ਸੋਹਣੀ ਭੈਣ ਜੀ ਗੱਡੀ ਆ।
ਅੱਛਾ
ਉਂਤਰਾ ਕਈ ਗੱਡੀਆਂ ਦੇ ਤੇ ਮੈਨੂੰ ਨਾਂ ਹੀ ਨਹੀਂ ਆਉਂਦੇ ਹੈ।
ਅੱਛਾ ਅੱਛਾ।
ਤੇ ਉਹ ਮੈਨੂੰ ਗੱਲ ਕਰਨ ਡਏ ਸੀ, ਕਹਿੰਦੇ, ਮੈਂ ਕਿਹਾ ਵੀ ਗੱਡੀ ਤੁਸੀਂ ਵਿਆਹ ਨੂੰ ਤਾਂ ਮਹੀਨਾ ਹੋ ਗਿਆ ਤੇ ਗੱਡੀ ਹੁਣ ਆਈ ਆ?
ਹਾਂਜੀ। ਅੱਛਾ।
ਤੇ ਉਹ ਕਹਿੰਦੇ ਨਹੀਂ, ਅਖੇ ਨਾ ਕੀ ਨਾ ਕਹਿੰਦੇ ਜਵਾਈ ਸਾਡਾ ਕਹਿੰਦਾ ਸੀ ਗੱਡੀ ਬੜੀ ਸੋਹਣੀ ਆ ਤੇ ਆਪਾਂ ਗੱਡੀ ਦੇਤੀ ਉਹਨਾਂ ਨੇ। ਮੈਂ ਕਿਹਾ ਵਿਆਹ ਤੋਂ ਬਾਅਦ ਗੱਡੀ ਦੇਤੀ ਆ? ਕਹਿੰਦੇ ਭੈਣ ਜੀ ਸਾਡੇ ਕੁੜਮ ਬੜੇ ਚੰਗੇ ਆ, ਉਹਨਾਂ ਨੇ ਗੱਡੀ ਦਿੱਤੀ ਜੇ ਉਹਨਾਂ ਨੂੰ।
ਚੱਲ ਭੈਣ ਜੀ, ਆਪੋ ਆਪਣਾ ਕਿਸੇ ਨੇ ਘਰ ਵੇਖਣਾ, ਕਿਸੇ ਕੋ ਜ਼ਿਆਦਾ ਕਿਸੇ ਕੋ ਥੋੜਾ। ਅਸੀਂ ਤਾਂ ਤੁਹਾਨੂੰ ਪਤਾ ਇੰਨੇ ਜੋਗੇ ਨਹੀਂ ਗਾ, ਮਸਾਂ ਹੀ ਕੀਤਾ ਅੱਗੇ ਤੁਹਾਨੂੰ ਪਤਾ ਫੜ ਦੜ ਕੇ, ਕੱਲਾ ਤੇ ਮੁੰਡਾ ਵਾ, ਕਿੰਨੀ ਕੁ ਕਿਤੇ ਕਮਾਈ ਆ, ਜਿੰਨੇ ਕੁ ਜੋਗੇ ਹਾਂ ਮਾੜਾ ਚੰਗਾ ਕਰਤਾ, ਧੀ ਨੂੰ ਘਰ ਘਲਾਤਾ। ਤੁਸੀਂ ਆਪ ਸਿਆਣੇ ਜੇ, ਧੀਆਂ ਵਾਲੇ ਕੀ ਦੇ ਸਕਦੇ ਆ? ਸੋਚੋ ਨਾ ਤੁਸੀਂ।
ਲੈ ਭੈਣ ਜੀ, ਮੈਂ ਤਾਂ ਵੈਸੇ ਹੀ ਗੱਲ ਕਰਨ ਡਈ ਆ, ਹੁਣ ਇਸ ਤਰ੍ਹਾਂ ਨਾ ਨਾ ਕਹੋ ਆਖੇ ਸਾਡੇ ਕੋ ਕੀ ਨਹੀਂ, ਤੁਹਾਡੇ ਕੋ ਕੀ ਨਹੀਂ। ਜਿੰਨਾ ਦਾ ਮੁੰਡਾ ਬਾਹਰ ਸੈੱਟ ਹੈਗਾ ਏ, ਉਹਨਾਂ ਕੋਲ ਤਾਂ ਸਭ ਕੁਝ ਆ। ਪਰ ਮੈਂ ਤਾਂ ਤੁਹਾਡੇ ਨਾਲ ਵੈਸੇ ਹੀ ਗੱਲ ਕਰਨ ਡਈ ਸੀ ਭੈਣ ਜੀ।
ਨਹੀਂ ਕੋਈ ਗੱਲ ਨਹੀਂ ਭੈਣ ਜੀ, ਗੱਲ ਕਰਨ ਦਾ ਤੇ ਨਹੀਂ ਗਾ, ਮੈਂ ਵੀ ਗੱਲ ਕੀਤੀ ਆ ਵੀ ਭੈਣ ਜੀ ਵੇਖੋ ਜਿੰਨੇ ਕੁ ਜੋਗੇ ਮਾਤੜ ਆ ਕੀਤਾ ਵਾ, ਧੀਆਂ ਵਾਲੇ ਭੈਣ ਜੀ ਕਿੰਨਾ ਕੁ ਦੇ ਸਕਦੇ ਆ, ਜਿੰਨਾ ਤੁਹਾਡੇ ਘਰ ਤੋਂ ਕਿਤੇ ਲਾਈ ਨਹੀਂ ਲੱਗਣ ਡਈ, ਕਿਤੇ ਬਾਹਰ ਤੱਕ ਤੁਹਾਡੇ ਘਰ ਹੀ ਕਿਹਾ। ਅਸੀਂ ਭੈਣ ਜੀ ਤੁਹਾਡੀ ਰੀਸ ਕਿੱਥੋਂ ਕਰ ਲੈਣੀ ਆ? ਮੈਂ ਤਾਂ ਕਿਤੇ ਸ਼ੁਕਰ ਕਰਦੀ ਰੱਬ ਦਾ ਵੀ ਮੇਰੀ ਧੀ ਨੂੰ ਕਿਤੇ ਐਡਾ ਸੋਹਣਾ ਘਰ ਲੱਭਾ ਵਾ।
ਚੱਲ ਭੈਣ ਜੀ, ਤੁਸੀਂ ਇਹ ਗੱਲ ਕਹੀ ਤੇ ਤੁਸੀਂ ਐ ਸਾਡਾ ਸਿਰ ਉੱਚਾ ਕਰਤਾ ਜੇ। ਬਾਕੀ ਗੱਡੀਆਂ ਦੀ ਕਿਹੜੀ ਗੱਲ ਆ ਹੈ, ਆ ਪੈਸੇ ਤੇ ਹੱਥਾਂ ਦੀ ਮੈਲ ਹੁੰਦੀ ਆ। ਆ ਤੁਹਾਡੇ ਕੋਲ ਜਰਾ ਕੁ ਜੇ ਕਿਹਾ ਹੋਵੇ ਤੇ ਤੁਸੀਂ ਵੀ ਨਾ ਗੱਡੀ ਦੋਗੇ? ਤੁਸੀਂ ਤਾਂ ਝੱਟ ਗੱਡੀ ਦੇ ਦੇਣੀ ਸਾਨੂੰ ਭੈਣ ਜੀ, ਜੇ ਤੁਹਾਨੂੰ ਇੱਕ ਵਾਰੀ ਕਿਹਾ ਤਾਂ।
ਮੈਨੂੰ ਪਤਾ ਭੈਣ ਜੀ ਤੁਹਾਂ ਕਹਿਣਾ ਹੀ ਨਹੀਂਗਾ, ਤੁਸੀਂ ਤਾਂ ਏਡੇ ਚੰਗੇ ਜੀ, ਇੰਨਾ ਘਰ ਬਾਰ ਰੱਜੇ ਪੁੱਜੇ, ਤੇ ਤੁਹਾਂ ਥੋੜੀ ਕਹਿਣਾ ਸਾਨੂੰ ਵੀ ਗੱਡੀ ਦਿਓ।
ਉਹ ਉਹ ਉਹ, ਅ, ਆ ਆ ਆ ਹਾਂ ਹਾਂ, ਆਹੋ, ਆਪਾਂ ਕਿਉਂ ਕਹਿਣਾ ਭੈਣ ਜੀ। ਅ, ਠੀਕ ਹੈ, ਠੀਕ ਹੈ ਗੱਲ। ਅੱਛਾ ਭੈਣ ਜੀ, ਆ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹੁਣ ਤੇਰਾ ਜਿਹੜੀ ਗੱਲ ਕਰਨੀ ਸੀ ਉਹ ਤਾਂ ਗੱਲ ਹੋਣ ਨਹੀਂ ਡਈ, ਐਵੇਂ ਇੱਧਰ ਉੱਧਰ ਦੀਆਂ ਗਵਾਂਢੀਆਂ ਦੀ ਗੱਲਾਂ ਹੋਣ ਲੱਗ ਪਈਆਂ ਕਿ ਉਹਨਾਂ ਨੇ ਗੱਡੀ ਦਿੱਤੀ, ਉਹਨਾਂ ਨੇ ਆਹ ਦਿੱਤਾ, ਉਹਨਾਂ ਨੇ ਆਹ ਦਿੱਤਾ। ਗੱਲ ਇਹ
ਚਲੋ ਕੋਈ ਨਹੀਂ, ਕਰੋ ਕਰੋ ਭੈਣ ਜੀ ਜਿਹੜੀ ਗੱਲ ਆ ਕਰੋ ਤੁਸੀਂ।
ਹਾਂਜੀ, ਗੱਲ ਅਸਲ ਵਿੱਚ ਭੈਣ ਜੀ ਇਹ ਆ, ਇਹ ਮੈਨੂੰ ਨਾ ਕੱਲ ਦੱਸਣ ਦਾ ਚੇਤਾ ਹੀ ਭੁੱਲ ਗਿਆ ਤੁਹਾਨੂੰ ਕਿ ਸ਼ੰਮੀ ਦੀ ਸਹੇਲੀ ਆਈ ਸੀ ਸਾਡੇ ਘਰੇ।
ਹਾਂਜੀ। ਸਹੇਲੀ ਆਈ? ਕਿਹੜੀ ਭੈਣ ਜੀ ਸਹੇਲੀ ਆਈ?
ਆਸ ਪਤਾ ਨਹੀਂ ਭੈਣ ਜੀ, ਆ ਗੋਰੀ ਜੀ ਸੀ ਤੇ ਥੋੜੀ ਜਿਹੀ ਭਾਰੀ ਹੈਗੀ ਸੀ। ਆ ਕਹਿੰਦੀ ਆਪਾਂ ਇਕੱਠੀਆਂ ਪੜ੍ਹੀਆਂ ਲਿਖੀਆਂ ਹੈ, ਬਾਹਰ ਅੰਦਰ ਆਪਾਂ ਜਾਂਦੀਆਂ ਰਹੀਆਂ ਇਕੱਠੀਆਂ। ਭੈਣ ਜੀ ਵੇਖੋ, ਪਤਾ ਨਹੀਂ ਆ ਜਿੱਦਣ ਦੀ ਇਹਦੀ ਕੱਲ ਪਰਸੋਂ ਦੀ ਸਹੇਲੀ ਹੋ ਕੇ ਗਈ ਹੈ ਨਾ, ਆ ਸ਼ੰਮੀ ਨੇ ਥੋੜਾ ਜਿਹਾ ਬੋਲਣ ਲੱਗ ਪਈ ਜੇ। ਤੇ ਇਹ ਗੱਲ ਭੈਣ ਜੀ ਮੈਂ ਹੱਥ ਜੋੜ ਕੇ ਕੰਨੀ ਆ, ਇਹ ਗੱਲ ਤੁਸੀਂ ਸ਼ੰਮੀ ਨਾਲ ਨਾ ਕਰਿਓ।
ਭੈਣ ਜੀ, ਇਹੋ ਜਿਹੀ ਕਿਹੜੀ ਸਹੇਲੀ ਹੋਈ? ਪਰ ਤੁਹਾਨੂੰ ਪਤਾ ਹੀ ਆ ਵੀ ਕਾਲਜ 'ਚ ਵੀਹ ਸਹੇਲੀਆਂ, ਕੋ ਗੋਰੀ ਕੋ ਕਾਲੀ, ਸੌ ਆਉਂਦੀਆਂ ਜਾਂਦੀਆਂ। ਭੈਣ ਜੀ, ਮੈਨੂੰ ਇੰਨਾ ਨਹੀਂ ਪਤਾ ਵੀ ਇਹੋ ਜਿਹੀ ਕਿਹੜੀ ਹੋਊ ਜਿਹੜੀ ਇਹਨੂੰ ਕੋਈ ਚੁੱਕਣਾ ਦੇ ਕੇ ਗਈ ਹੋਊ।
ਭੈਣ ਜੀ ਮੈਨੂੰ ਨਹੀਂ ਇਹ ਗੱਲ ਦਾ ਪਤਾ। ਪਹਿਲਾਂ ਤਾਂ ਲੱਗੀ ਸੀ ਮੈਂ ਤੁਹਾਡੀ ਨੂੰਹ ਨੂੰ ਫੋਨ ਕਰਨ, ਫੇਰ ਮੈਂ ਸੋਚਿਆ ਨਾ ਬਾਬਾ, ਆ ਨੂੰਹ ਧੀ ਨੂੰ ਫੋਨ ਕਰਦੇ ਆ ਬੰਦਾ ਥੋੜਾ ਚੰਗਾ ਲੱਗਦਾ।
ਹਾਂਜੀ।
ਮੈਂ ਸਿੱਧੀ ਗੱਲ ਆਪਣੀ ਭੈਣ ਨੂੰ ਕਰਦੀ ਆ, ਤੇ ਇਹ ਗੱਲ ਤੁਸੀਂ ਕਿਸੇ ਨਾਲ ਨਾ ਭੈਣ ਜੀ ਕਰਿਓ।
ਚੰਗਾ ਕੀਤਾ। ਚੰਗਾ ਭੈਣ ਜੀ, ਤੁਸੀਂ ਸਿਆਣੇ ਜੇ, ਤੁਸੀਂ ਵੀ ਧੀ ਵਾਲੇ ਜੇ, ਚੰਗਾ ਹੀ ਤੁਹਾਂ ਸੋਚਿਆ ਵੀ ਉਹਦੀ ਮਾਂ ਨੂੰ ਹੀ ਦੱਸਾਂ। ਪਰ ਭੈਣ ਜੀ, ਮੈਂ ਇੱਥੋਂ ਤੱਕ ਜਿੱਥੋਂ ਤੱਕ ਮੈਨੂੰ ਪਤਾ, ਮੈਂ ਇੰਨੀਆਂ ਸਹੇਲੀਆਂ ਜਿਹੀਆਂ ਨੂੰ ਜਾਣਦੀ ਨਹੀਂ। ਤੇ ਰਹੀ ਗੱਲ ਸਿਖਾਉਣ ਸਿਖਾਉਣ ਦੀ, ਉਹ ਇਹੋ ਜਿਹੀ ਕਿਹੜੀ ਆ ਜਿਹੜੀ ਇਹਨੂੰ ਮਾੜੀ ਚੰਗੀ ਮੱਤ ਦਊਗੀ?
ਭੈਣ ਜੀ ਮੈਂ ਤਾਂ ਉਹ ਕੁੜੀ ਨੂੰ ਕਹਿਣ ਡਈ ਸੀ, ਸ਼ੰਮੀ ਨੂੰ ਸੱਚ ਪੁੱਛਣ ਡਈ ਸੀ ਕਿ ਪੁੱਤ ਇਹ ਘਰ ਦਾ ਪਤਾ ਕਿਸ ਤਰ੍ਹਾਂ ਲੱਗਾ। ਉਹ ਫਿਰ ਕਹਿੰਦੀ ਆ ਕਿ ਉਹ ਪਹਿਲਾਂ ਮੇਰੇ ਉੱਧਰ ਗਈ ਸੀ ਘਰ ਤੇ ਫੇਰ ਉਹਨੇ ਦੱਸਿਆ।
ਅੱਛਾ ਅੱਛਾ।
ਅਟ ਕਿਤੇ ਤੁਹਾਡੇ ਵੱਲ ਆਈ ਹੋਣੀ ਆ ਨਾ?
ਹਾਂਜੀ, ਆਈ ਸੀ ਇੱਕ ਕੁੜੀ, ਹਾਂ ਗੋਰੀ ਜੀ ਆਈ ਸੀ।
ਆਈ ਸੀ?
ਅੱਛਾ, ਤੇ ਫਿਰ ਤੁਹਾਡੇ ਵੱਲ ਆਈ ਆ।
ਹਾਂਜੀ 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 ਹਾਂਜੀ।
ਆ ਭੈਣ ਜੀ, ਅੱਜ ਜਿਸ ਤਰ੍ਹਾਂ ਤੁਸੀਂ ਆਂਦੇ ਜੇ ਆਈ ਗੋਰੀ ਜੀ, ਪਰ ਇੱਥੇ ਤਾਂ ਕੋਈ ਨਹੀਂ ਜੇ ਆਈ, ਮੇਰੇ ਤੱਕ ਤੇ ਕੋਈ ਨਹੀਂ ਜੇ ਪਹੁੰਚੀ। ਤੇ ਮੈਨੂੰ ਵਹੁਟੀ ਦਾ ਪਤਾ ਨਹੀਂ ਜੇ ਵੀ ਆਈ ਹੋਵੇ ਜਾਂ ਕੋਈ ਦੱਸਿਆ ਪੁੱਛਿਆ ਹੋਵੇ। ਵਹੁਟੀ ਨੇ ਵੀ ਨਹੀਂ ਮੇਰੇ ਕੋਲ ਕੋਈ ਗੱਲ ਕੀਤੀ।
ਭੈਣ ਜੀ ਵਹੁਟੀ ਨੂੰ ਕਿਤੇ ਚੇਤਾ ਭੁੱਲ ਗਿਆ ਹੋਣਾ ਹੈ। ਹੁਣ ਗੱਲ ਅਸਲ ਵਿੱਚ ਇਹ ਆ ਕਿ ਤੁਸੀਂ ਨਾ ਹੁਣ ਵੇਖੋ ਕੁੜੀ ਵਿਆਹੀ ਗਈ ਆ, ਆ ਸ਼ੰਮੀ ਬੜੀ ਸਮਝਦਾਰ ਹੈਗੀ ਆ, ਕਈ ਸਹੇਲੀਆਂ ਘਰਾਂ ਦਾ ਬੇੜਾ ਗਰਕ ਕਰ ਦਿੰਦੀਆਂ ਜੇ, ਤੇ ਐਸ ਕਰਕੇ ਨਾ ਤੁਸੀਂ ਸਾਡੇ ਘਰ ਦਾ ਐਡਰੈਸ ਨਾ ਦਿਆ ਕਰੋ ਕਿਸੇ ਨੂੰ।
ਚਲੋ ਭੈਣ ਜੀ, ਤੁਸੀਂ ਆਂਦੇ ਤੇ ਨਹੀਂ ਦਿੰਦੇ, ਇਹ ਵੀ ਗੱਲ ਤੁਹਾਡੀ ਸਿਆਣੀ ਆ ਵੀ ਜਣਾ ਖਣਾ ਕਿਉਂ ਜਾਵੇ। ਸਹੀ ਗੱਲ ਭੈਣ ਜੀ, ਕੁੜਮਾਚਾਰੀ ਆ, ਤੁਹਾਨੂੰ ਪਤਾ ਜਿੰਨਾ ਆਂਦੇ ਹੁੰਦੇ ਮਿੱਠੇ ਰਹੀਏ ਓਨਾ ਹੀ ਚੰਗਾ, ਜੇ ਥੋੜਾ ਜਿਹਾ ਫਿੱਕ ਪੈ ਜੇ ਨਾ ਭੈਣ ਜੀ, ਫਿਰ ਗੱਲ ਚੰਗੀ ਨਹੀਂ। ਤੇ ਭੈਣ ਜੀ ਹੋਰ ਸੁਣਾਓ ਫਿਰ, ਸ਼ੰਮੀ ਦਾ ਕੀ ਹਾਲ ਆ?
ਲੈ ਭੈਣ ਜੀ, ਆ ਮੈਂ ਗ- ਇੱਕ ਮਿੰਟ ਮੈਂ ਆਵਾਜ਼ ਦਿੰਨੀ ਆ। ਨੀ ਸ਼ੰਮੀ, ਨੀ ਪੁੱਤ ਆਪਣੀ ਮੰਮੀ ਨਾਲ ਗੱਲ ਕਰ ਲਾ। ਸ਼ੰਮੀ, ਅੱਛਾ, ਨਹਾਣ ਡਈ ਆ ਤੂੰ? ਭੈਣ ਜੀ, ਨਹਾਣ ਡਈ ਜੇ ਉਹ। ਉਹ ਕਹਿੰਦੀ ਕੋਈ ਨਹੀਂ, ਮੈਂ ਬਾਅਦ ਚੋਂ ਗੱਲ ਕਰ ਲੈਂਦੀ ਆ।
ਚੱਲ ਭੈਣ ਜੀ, ਤੁਹਾਡੇ ਹੁੰਦਿਆਂ ਮੈਨੂੰ ਉਹਦਾ ਕੋਈ ਫਿਕਰ ਹੀ ਨਹੀਂ। ਚੱਲ ਉਹ ਤਾਂ ਮੈਂ ਤਦ ਕਹਿ ਤਾ ਵੀ ਤੁਸੀਂ ਫੋਨ ਲਾਇਆ, ਉਹ ਤਰ੍ਹਾਂ ਤਾਂ ਮੈਨੂੰ ਪਤਾ ਵਾ ਵੀ ਇੱਕ ਜਿਹੋ ਜੀ ਮੈਂ ਵਾਂ ਉਹੋ ਜਿਹੀ ਤੂੰ।
ਅੱਛਾ ਅੱਛਾ,
ਤੁਹਾਡੇ ਹੁੰਦਿਆਂ ਮੈਨੂੰ ਕੋਈ ਫਿਕਰ ਹੀ ਨਹੀਂ। ਕੋਈ ਗੱਲ ਨਹੀਂ ਭੈਣ ਜੀ, ਨਹਾਉਣ ਦਿਓ ਤੁਸੀਂ, ਕੋਈ ਗੱਲ ਨਹੀਂ।
ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਕਿੰਨੇ ਮੇਰੇ ਕੁੜਮ ਚੰਗੇ ਆ, ਕਿੰਨੀਆਂ ਸਿਫਤਾਂ ਕਰਦੇ ਕਿਤੇ ਆ ਮੇਰੀ ਕੁੜਮਣੀ ਨਾਲ ਦੀ ਤੇ ਕਿਤੇ ਰੀਸ ਹੀ ਨਹੀਂ, ਕਿਤੇ ਮੂੰਹ ਦੇ ਵਿੱਚ ਫੁੱਲ ਕਿਰਦੇ ਆ। ਮੈਂ ਕਿਸ ਤਰ੍ਹਾਂ ਮਾੜੀ ਕਹਿ ਸਕਦੀ ਹਾਂ? ਮੈਨੂੰ ਇੰਨਾ ਪਤਾ ਵੀ ਮੇਰੀ ਧੀ ਨੂੰ ਉਹਨਾਂ ਫੁੱਲਾਂ ਵਾਂਗੂ ਰੱਖਿਆ ਉਹਨੇ। ਮੈਨੂੰ ਉਹਦੇ ਬਾਰੇ ਤਾਂ ਹੁਣ ਕੋਈ ਟੈਨਸ਼ਨ ਨਹੀਂ।